ਕਾਪੀ ਫੈਂਦੇਓ ਕਾਪੀ ਫੈਂਦੇਓ ਕਾਪੀ ਹੈਗੀਆ ਅਸਲੀ ਅਟਕ ਭੱਦੀ ਜਾਂਦੀ ਹੈ ਮੈਂ ਉਹ 21 ਵਾਲੀ ਬੋਲੀ ਖਾ ਰਹੀ ਦੀ ਉਹਦੇ ਸਾਥੇ ਨਹੀਂ ਬੈਠਣੀ ਮੈਂ ਨਾ ਮੈਂ ਉਹਨੂੰ ਕੋਈ ਪਤਾ ਕਰਾਉਂਦਾ ਦਾ 16 ਸ਼ਾਮ ਤੋਂ 17 ਦੀ ਰਾਤ ਨੂੰ ਆ ਮੇਰਾ ਸ਼ਰਤ ਤੋੜਿਆ ਆ ਲੈਣਾ ਤੋੜਿਆ ਦੇ ਵੀ ਕਿਉਂ ਆਏ ਦਪੈਟਾ ਲਾ ਉਹ ਚੋਰੀ ਹੋ ਗਈ ਯਾਰ ਹਾਂ ਦਪੈਣੀ ਲਾ ਰਹੀ ਨਾਲ ਚੋਰੀ ਹੋ ਰਹੀ ਆ ਇਹ ਫੌਜ ਚੋਂ ਆਖੇ ਨਾ ਰਿਟਾਇਰਮੈਂਟ ਆ ਕੇ ਦੁਕਾਨ ਪਾਈ ਆ ਸਰ ਵੀ ਫੌਜੀ ਵੀ ਆ ਤੇ ਬਹੁਤ ਇਮਾਨਦਾਰ ਬੰਦਾ ਸਭ ਦੇਖ ਕੇ ਦੁੱਖ ਆ ਵੀ ਇਹ ਤਿੰਨ ਵਾਰੀ ਚੋਰੀ ਹੋ ਗਈ ਇੱਕ ਬੰਦਾ ਮਿਹਨਤ ਕਰਨ ਦਿਆ ਫੀਡ ਖਾ ਲਿਆ ਫੀਡ ਖੜ ਲਿਆ ਕੇ ਵੇਚਣ ਡਿਆ ਤੇ ਫਿਰ ਵੀ ਇਨਸਾਫ ਹੋਣਾ ਚਾਹੀਦਾ ਬਹੁਤ ਸਕੇ ਲਾਗੇ ਪਰ ਉਹਨਾਂ ਨੂੰ ਚਾਹੀਦੀ ਮਤ ਕਰਨੀ ਇਹਦੀ ਮਾਨਦਾਰ ਬੰਦਾ ਦੁਕਾਨੋਂ ਆਪਣੀ ਮਿਹਨਤ ਕਰਨ ਡਿਆ ਤੇ ਮਿਹਨਤ ਕਰਕੇ ਕਾਲ ਫੀਡ ਵੇਚ ਕੇ ਕਯਾਰਾ ਕਰਨ ਡਿਆ ਹਾਂਜੀ ਸਾਹੀ ਤੁਹਾਡੇ ਗਵਾਹ ਤੁਸੀਂ ਹੋ ਹਾਂਜੀ ਸਰ ਮੇਰਾ ਮੋਟਰਾਂ ਦਾ ਕੰਮ ਜੇ ਆ ਤੀਜੀ ਵਾਰੀ ਉਹਨਾਂ ਨੇ ਚੋਰਾ ਨੇ ਚੋਰੀ ਕਰ ਲਈ ਜੇ ਠੀਕ ਹੈ ਪਹਿਲਾਂ ਥੋੜੀ ਕੰਧ ਪਾੜੀ ਅੱਜ ਰਾਤ ਜਾਰੀ ਕੰਧ ਪਾੜ ਕੇ 50 60 ਬੋਰੀਆਂ ਜਾਨੀ ਕਿ 60 ਬੋਰੀਆਂ ਪਰਸੋਂ ਮਾਲ ਆਇਆ ਹੀ ਉਹਦੇ ਵਿੱਚੋਂ ਤਿੰਨ ਬੋਰੀਆਂ ਵੇਚੀਆਂ 57 ਬੋਰੀਆਂ ਘਰ ਤੋਂ ਘੜ ਚੋਰੀ ਹੋ ਗਈਆਂ ਜੇ ਚੋਰੀ ਉਹ ਹੋਈਆਂ ਮਸਕਾਨ ਫੀਡ ਹੀ ਜਿਹੜੀ ਖਲ ਉਹ ਸਾਰੀ ਚੋਰੀ ਹੋ ਗਈ ਠੀਕ ਹੈ ਮੰਨ ਲਓ ਅੱਜ ਇੱਧਰ ਹੋਈ ਹੈ ਕੱਲ ਨੂੰ ਸਾਡੀਆਂ ਵੀ ਚੋਰੀਆਂ ਹੋ ਸਕਦੀਆਂ ਸਾਡੀਆਂ ਸਾਡਾ ਵੇਖੋ ਕਿੰਨਾ ਸਮਾਨ ਮਹਿੰਗਾ ਜੇ ਆ ਮੋਟਰਸਾਈਕਲ ਕਿੰਨੇ ਲੱਗੇ ਜੇ ਹੁਣ 30 30 ਹਜ਼ਾਰ ਦਾ ਮੋਟਰਸਾਈਕਲ ਕਿੱਥੋਂ ਭਰਾਂਗੇ ਗਰੀਬ ਬੰਦੇ ਆ ਇਹੋ ਕਮਾਣਾ ਇਹੋ ਖਾਣਾ ਠੀਕ ਹੈ ਇਸ ਕਰਕੇ ਕਹਿਣ ਦੇ ਆ ਵੀ ਸਾਨੂੰ ਇੱਥੇ ਜਾਂ ਤੇ ਕੋਈ ਸਕਿਉਰਟੀ ਚਾਹੀਦੀ ਆ ਜਾਂ ਕੋਈ ਚੌਂਕੀਦਾਰ ਜਾ ਕੋਈ ਮੁਲਾਜ਼ਮ ਰਾਤ ਨੂੰ ਇੱਥੇ ਡਿਊਟੀ ਕਰੇ ਜਿਹੜਾ ਮਤਲਬ ਕਿ ਸਾਡੀ ਆਪਣੇ ਅੱਡੇ ਦੀ ਜਿਹੜੀ ਦੇਖਭਾਲ ਕਰੇ ਕਿਉਂ ਕਿਉਂਕਿ ਚੌਂਕੀ ਚੌਂਕੀ ਵਾਲੇ ਸੁੱਤੇ ਰਹਿੰਦੇ ਆ ਚੌਂਕੀ ਵਾਲਿਆਂ ਕੀ ਕਰਨਾ ਚੌਂਕੀ ਵਾਲੇ ਜਾਂ ਇੱਥੇ ਪਹਿਰਾ ਲਾਉਣ ਚੌਂਕੀ ਵਾਲੇ ਆਉਣ ਇੱਥੇ ਫੇਰ ਹੀ ਆ ਜਦੋਂ ਚੌਂਕੀ ਵਾਲਾ ਕੀ ਕਹਿਣਾ ਜਦੋਂ ਤੁਹਾਡੀ ਚੋਰੀ ਹੋ ਗਈ ਚੌਂਕੀ ਚੌਂਕੀ ਭਾਵੇਂ ਦੂਰ ਨਹੀਂ ਹੋਵੇ ਦੂਰ ਤੇ ਮੰਨਦੇ ਆ ਵੀ ਚਲੋ ਦੂਰ ਹੀ ਚੌਂਕੀ ਮਲੇ ਚੋਰੀ ਹੋ ਗਈ ਚੌਂਕੀ ਲੱਗ ਗਈ ਤਾਂ ਵੀ ਚੋਰੀ ਹੋ ਗਈ ਪਹਿਲਾ 16 ਨੂੰ ਕਿਹ ਨਾਲ ਖਾਣਾ ਆਇਆ 16 ਨੂੰ 25 ਕਬੋਰੀਆਂ ਦੀ ਇਤੋਂ 2 ਸਾਲ ਪਹਿਲਾਂ ਚੋਰੀ ਹੋਈ ਹੈ ਇਹ ਤੋਂ ਦੋ ਚਾਰ ਉਹ ਪੰਜੇ ਛੇ ਬੋਰੀਆਂ ਉਦੋਂ ਹੀ ਚੋਰੀ। ਕੱਲੇ ਕੋਤ ਤੋੜਦਾ ਕਾਬੜੀ ਕਿ 56 ਬੋਰੀਆਂ ਲੱਦੀਆਂ ਤੇ ਚੁੱਕਾ ਪਾਉਂਦਾ। ਹਾਂਜੀ ਹਾਂਜੀ ਦੂਜੇ ਨੰਬਰ ਤੇ ਤਿੰਨ ਵਾਰੀ ਚੋਰੀ ਹੋਈ ਹੈ। ਤਿੰਨੇ ਵਾਰੀ ਇਹੋ ਦੁਕਾਨ ਦੀ ਹੋਈ ਹੈ। ਠੀਕ ਹੈ ਨਾ? ਇਹ ਆ ਵੀ ਹੁਣ ਕੱਲ ਨੂੰ ਆ ਉਹ ਸਾਨੂੰ ਡਰ ਲੱਗਾ ਰਹਿੰਦਾ ਆ। ਜੇ ਆਪਾਂ ਇੱਥੇ ਕੈਮਰੇ ਲਵਾਈਏ ਪਹਿਲਾਂ ਉਹਨਾਂ ਕੈਮਰੇ ਤੋੜ ਦੇਣੇ ਆ। ਇੱਥੇ ਕੋਈ ਸੁਰੱਖਿਆ ਨਹੀਂ ਹੈਗੀ ਕਰਨਾ ਕੀ ਆ? ਹਾਂ। ਹਾਂਜੀ। ਕਿ ਤੋਕੀ ਮੰਗ ਕਰਦੇ? ਮੰਗਾ ਅੰਕਲ ਨੂੰ ਇਨਸਾਫ ਚਾਹੀਦਾ ਆ। ਇੰਨਾ ਨੁਕਸਾਨ ਹੋਇਆ ਜਿੰਨਾ ਹੁਣ ਸ਼ਟਰ ਦਾ ਵੀ ਸਾਰਾ ਸ਼ਟਰ ਤੋੜ ਗਏ ਠੀਕ ਆ ਜਿਹੜਾ 16 ਤਰੀਕ ਨੂੰ ਚੋਰੀ ਹੋਈ ਆ ਆਪਾਂ ਆ ਵਧੀਆ ਤਰੀਕੇ ਨਾਲ ਵਧੀਆ ਸਰੀਏ ਲਾ ਕੇ ਵਧੀਆ ਸੀਮੈਂਟ ਲਾ ਕੇ ਬਣਾ ਕੇ ਗਏ ਆ ਫੇਰ ਦੁਕਾਨ ਵੀ ਗਾਂ ਚੋਰੀ ਨਾ ਹੋਵੇ ਪਰ ਫੇਰ ਚੋਰਾਂ ਨੇ ਫੇਰ ਕੀ ਕੀਤਾ ਚੋਰਾਂ ਨੇ ਫੇਰ ਸ਼ਟਰ ਰਿਕਟਰ ਕਟ ਗੇ ਫੇਰ 50 ਸੱਕ ਬੋਰੀਆਂ ਕੱਢ ਕੇ ਲੈ ਗਏ